ਹਮ, ਮੇਰੇ ਪਿਆਰੇ ਬੱਚੇ, ਰੋ ਨਾ, ਠੀਕ ਹੈ? ਹਮ, ਨਾ ਨਾ ਨਾ, ਨਾ ਰੋ, ਨਾ ਰੋ।
ਕੀ ਹੋਇਆ? ਬੱਚਾ ਕਿਉਂ ਰੋ ਰਿਹਾ ਹੈ?
ਮੈਨੂੰ ਨਹੀਂ ਪਤਾ।
ਆਪਣੀ ਹਥੇਲੀ ਨੂੰ ਪਿਛਲੇ ਪਾਸੇ ਮੋੜੋ ਅਤੇ ਬੱਚੇ ਦੇ ਪੇਟ 'ਤੇ ਰੱਖੋ ਤੇ ਦੂਜਾ ਹੱਥ ਆਪਣੇ ਮੱਥੇ 'ਤੇ ਰੱਖੋ ਅਤੇ ਆਪਣੇ ਸਰੀਰ ਦੇ ਤਾਪਮਾਨ ਦੀ ਬੱਚੇ ਦੇ ਤਾਪਮਾਨ ਨਾਲ ਤੁਲਨਾ ਕਰੋ।
ਲਤਾ, ਇਹ ਇਹ ਥੋੜ੍ਹਾ ਠੰਡਾ ਹੈ। ਮੈਨੂੰ ਹੁਣ ਕੀ ਕਰਨਾ ਚਾਹੀਦਾ ਹੈ? ਮੈਂ ਉਸ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰ ਰਿਹਾ, ਪਰ ਉਹ ਅਜੇ ਵੀ ਰੋ ਰਹੀ ਹੈ। ਕੀ ਤੁਸੀਂ ਆਓਗੇ ਜੀ?
ਓਹੋ, ਇਸ ਸਮੇਂ ਮੈਂ ਨਹਾ ਰਹੀ ਹਾਂ। ਉਹ ਕਿਉਂ ਰੋ ਰਹੀ ਹੈ? ਕੀ ਤੁਸੀਂ ਉਸ ਦੀ ਦੇਖਭਾਲ ਕਰ ਸਕਦੇ ਹੋ? ਉਹ ਨਰਸ ਨੇ ਸਾਨੂੰ ਇਸ ਬਾਰੇ ਵਿਸਤਾਰ ਨਾਲ ਦੱਸਿਆ ਸੀ ਨਾ?
ਓਹ, ਕੇ ਐਮ ਸੀ।
ਹਾਂ, ਕੀ ਤੁਹਾਨੂੰ ਇਹ ਯਾਦ ਹੈ?
ਹਾਂ ਲਤਾ, ਅ, ਮੈਨੂੰ ਥੋੜ੍ਹਾ ਜਿਹਾ ਯਾਦ ਹੈ।
ਠੀਕ ਹੈ, ਮੈਂ ਤੁਹਾਨੂੰ ਸਮਝਾਵਾਂਗੀ। ਪਹਿਲਾਂ ਇੱਕ ਜਗ੍ਹਾ ਲੱਭੋ ਅਤੇ ਆਰਾਮ ਨਾਲ ਬੈਠੋ। ਆਪਣੀ ਪਿੱਠ ਦੀ ਮਦਦ ਲੈਣਾ ਯਕੀਨੀ ਬਣਾਓ।
ਅਗਲਾ।
ਬੱਚੇ ਦੇ ਕੱਪੜੇ ਧਿਆਨ ਨਾਲ ਕੱਢੋ।
ਅ, ਬੱਚੇ ਨੂੰ ਜੁਰਾਬਾਂ, ਲੰਗੋਟ ਅਤੇ ਛੋਟੀ ਟੋਪੀ ਪਾਈ ਹੋਈ ਹੈ। ਅ, ਮੈਨੂੰ ਅੱਗੇ ਕੀ ਕਰਨਾ ਚਾਹੀਦਾ ਹੈ?
ਹੁਣ ਹੌਲੀ-ਹੌਲੀ ਬੱਚੇ ਨੂੰ ਚੁੱਕ ਕੇ ਕੁਰਸੀ 'ਤੇ ਆਰਾਮ ਨਾਲ ਬੈਠੋ। ਬੱਚੇ ਨੂੰ ਆਪਣੀ ਛਾਤੀ ਦੇ ਵਿਚਕਾਰ ਫੜੋ। ਬੱਚੇ ਦੀ ਚਮੜੀ ਨੂੰ ਤੁਹਾਡੀ ਚਮੜੀ ਨੂੰ ਛੂਹਣਾ ਚਾਹੀਦਾ ਹੈ। ਬੱਚੇ ਦੇ ਚਿਹਰੇ ਨੂੰ ਖੱਬੇ ਪਾਸੇ ਮੋੜੋ।
ਲਤਾ, ਕੀ ਤੁਸੀਂ ਜਾਣਦੇ ਹੋ, ਬੱਚਾ ਬਹੁਤ ਪਿਆਰਾ ਹੈ।
ਹਾਂ, ਮੈਨੂੰ ਪਤਾ ਹੈ। ਹੁਣ ਹੌਲੀ-ਹੌਲੀ ਬੱਚੇ ਦੇ ਹੱਥਾਂ ਪੈਰਾਂ ਨੂੰ ਬਾਹਰ ਫੈਲਾਓ। ਆਪਣਾ ਹੱਥ ਬੱਚੇ ਦੀ ਪਿੱਠ 'ਤੇ ਰੱਖੋ ਅਤੇ ਫਿਰ ਸਹਾਇਤਾ ਲਈ ਹੇਠਾਂ ਰੱਖੋ।
ਮੇਰੇ ਪਿਆਰੇ ਬੱਚੇ, ਹਮ, ਬੱਚੇ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਹਾਂ ਕਿ ਮੈਂ ਹਮੇਸ਼ਾ ਤੁਹਾਡੀ ਦੇਖਭਾਲ ਕਰਾਂਗਾ।
ਕੇ ਐਮ ਸੀ ਨੂੰ ਅਕਸਰ ਕਰਨ ਨਾਲ ਬੱਚੇ ਅਤੇ ਪਰਿਵਾਰ ਵਿਚਕਾਰ ਸੰਬੰਧ ਸੁਧਰ ਜਾਣਗੇ ਅਤੇ ਇੱਕ ਮਾਪੇ ਹੋਣ ਦੇ ਨਾਤੇ ਅਸੀਂ ਨਵਜੰਮੇ ਬੱਚੇ ਦੀ ਦੇਖਭਾਲ ਕਰਨ ਲਈ ਕਾਫ਼ੀ ਹਿੰਮਤ ਰੱਖਾਂਗੇ। ਹੁਣ ਹੋਰ ਸਹਾਇਤਾ ਲਈ ਮੈਂ ਤੁਹਾਨੂੰ ਅਤੇ ਬੱਚੇ ਦੇ ਆਲੇ-ਦੁਆਲੇ ਇਸ ਕੱਪੜੇ ਨੂੰ ਬੰਨ੍ਹਾਂਗੀ। ਕੇ ਐਮ ਸੀ ਬੱਚੇ ਦੇ ਵਿਕਾਸ, ਭਾਰ ਅਤੇ ਬੁੱਧੀ ਨੂੰ ਹੋਰ ਵਧਾਉਣ ਵਿੱਚ ਮਦਦ ਕਰਦਾ ਹੈ। ਕੇ ਐਮ ਸੀ ਨਾਲ ਬੱਚੇ ਸਾਡੇ 'ਤੇ ਭਰੋਸਾ ਕਰਦੇ ਹਨ ਕਿ ਅਸੀਂ ਉਸ ਦੀ ਦੇਖਭਾਲ ਬਹੁਤ ਧਿਆਨ ਨਾਲ ਕਰਾਂਗੇ, ਤਾਂ ਇਹ ਉਹਨਾਂ ਦੀ ਹਿੰਮਤ ਨੂੰ ਵਧਾਉਂਦਾ ਹੈ। ਅ, ਕੀ ਇਹ ਬਹੁਤ ਢਿੱਲਾ ਹੈ?
ਬੱਚੇ ਨੂੰ ਦੇਖੋ, <laughs> ਬੱਚਾ ਕਿਵੇਂ ਹੱਸ ਰਿਹਾ।
ਹੁਣ ਤੋਂ ਤੁਸੀਂ ਸਿਰਫ਼ ਇਹ ਕਰੋ।
ਠੀਕ ਹੈ, ਮੈਂ ਇਹ ਕਰਾਂਗਾ।
<laughs>